ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਸਵਾਗਤ ਕਰਦਾ ਤੁਹਾਡੇ ਆਪਣੇ YouTube channel ਤੇ। ਅੱਜ ਆਪਾਂ ਦੇਖਾਂਗੇ ਮਾਘੀ ਦਾ ਮੇਲਾ, ਵਲੌਗ ਨੰਬਰ ਤਿੰਨ। ਮਾਘੀ ਦੇਖਣ ਅਸੀਂ ਸ਼੍ਰੀ ਗੁਪਤਸਰ ਸਾਹਿਬ ਗੁਰਦੁਆਰਾ ਸਾਹਿਬ ਗਏ। ਅੱਜ ਮੇਲੇ ਵਿੱਚ ਬਹੁਤ ਹੀ ਭਾਰੀ ਇਕੱਠ ਸੀ। ਜਾਂਦਿਆਂ ਨੇ ਅਸੀਂ ਗੱਡੀ ਪਾਰਕ ਕਰਨੀ ਸੀ, ਪਰ ਗੱਡੀ ਪਾਰਕ ਕਰਨ ਲਈ ਸੜਕ ਵਿੱਚ ਬਹੁਤ ਹੀ ਮੁਸ਼ਕਲ ਨਾਲ ਜਗ੍ਹਾ ਮਿਲੀ। ਸਾਰੀ ਸੜਕ ਜੋ ਗੁਰਦੁਆਰਾ ਸਾਹਿਬ ਨੂੰ ਜਾਂਦੀ ਆ, ਬਿਲਕੁਲ ਹੀ ਸੰਗਤਾਂ ਦੀਆਂ ਗੱਡੀਆਂ ਨਾਲ, ਅਲੱਗ-ਅਲੱਗ ਵਹੀਕਲਾਂ ਨਾਲ ਭਰੀ ਹੋਈ ਸੀ। ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਵੀ ਤੁਹਾਨੂੰ ਅੱਜ ਦੱਸਾਂਗੇ ਅਤੇ ਤੁਸੀਂ ਇਸ ਵਲੌਗ ਨੂੰ ਐਂਡ ਤੱਕ ਜ਼ਰੂਰ ਦੇਖਣਾ ਅਤੇ ਤੁਸੀਂ ਇਹ ਵੀ ਦੇਖੋਗੇ ਕਿ ਇਸ ਗੁਰਦੁਆਰਾ ਸਾਹਿਬ 'ਚ ਸੰਗਤਾਂ ਦੂਰੋਂ ਦੂਰੋਂ ਇਸ ਮਾਘੀ ਦੇ ਮੇਲੇ 'ਤੇ ਜ਼ਰੂਰ ਪਹੁੰਚਦੀਆਂ ਤਾਂ ਭਾਰੀ ਇਕੱਠ ਹੋ ਜਾਂਦਾ। ਹਰ ਮੱਸਿਆ 'ਤੇ ਵੀ ਇਸੇ ਤਰ੍ਹਾਂ ਹੀ ਇਕੱਠ ਹੁੰਦਾ ਹੈ, ਪਰ ਇਸ ਵਾਰ ਮਾਘੀ 'ਤੇ ਆਮ ਨਾਲੋਂ ਜ਼ਿਆਦਾ ਇਕੱਠ ਸੀ। ਸੰਗਤਾਂ ਦਾ ਬਹੁਤ ਹੀ ਭਾਰੀ ਇਕੱਠ ਵੇਖ ਕੇ ਮਨ ਅੰਦਰ ਉਤਸ਼ਾਹ ਪੈਦਾ ਹੋਇਆ। ਤੁਸੀਂ ਦੇਖ ਸਕਦੇ ਹੋ ਗੁਰਦੁਆਰਾ ਸਾਹਿਬ ਨੂੰ ਜਾਣ ਵਾਲੀ ਸੜਕ। ਇਹ ਸੜਕ ਗੁਰਦੁਆਰਾ ਸਾਹਿਬ ਨੂੰ ਦੋ ਸਾਈਡਾਂ ਤੋਂ ਲੱਗਦੀ ਆ। ਆਪਾਂ ਆਏ ਹਾਂ ਗਿੱਦੜਬਾਹਾ ਮੁਕਤਸਰ ਰੋਡ ਵਾਲੀ ਸਾਈਡ ਤੋਂ ਅਤੇ ਇੱਕ ਸੜਕ ਆ ਜਿਹੜੀ ਭਲਾਈਆਣਾ ਰੋਡ ਤੋਂ ਵੀ ਇਸ ਗੁਰਦੁਆਰਾ ਸਾਹਿਬ ਨੂੰ ਲੱਗਦੀ ਹੈ। ਜਿਵੇਂ ਜਿਵੇਂ ਆਪਾਂ ਅੱਗੇ ਜਾਵਾਂਗੇ ਅਤੇ ਤੁਹਾਨੂੰ ਸੰਗਤਾਂ ਦਾ ਭਾਰੀ ਇਕੱਠ ਦਿਖੇਗਾ। ਇਸ ਗੁਰਦੁਆਰਾ ਸਾਹਿਬ 'ਚ ਸੰਗਤਾਂ ਦਾ ਇੰਨਾ ਇਕੱਠ ਹੋਣ ਦਾ ਇੱਕ ਕਾਰਨ ਹੋਰ ਵੀ ਆ ਕਿ ਗੁਰੂ ਗੋਬਿੰਦ ਸਿੰਘ ਜੀ ਇਸ ਜਗ੍ਹਾ 'ਤੇ ਆਏ ਸੀ ਅਤੇ ਗੁਰੂ ਗੋਬਿੰਦ ਸਿੰਘ ਜੀ ਨੇ ਇਸ ਜਗ੍ਹਾ 'ਤੇ ਰੁਕੇ, ਆਪਣਾ ਘੋੜਾ ਬੰਨ੍ਹਿਆ ਸੀ ਅਤੇ ਜਿਹੜੀਆਂ ਉਹਨਾਂ ਨਾਲ ਫੌਜਾਂ ਸੀ ਉਹਨਾਂ ਨੂੰ ਤਨਖਾਹਾਂ ਵੰਡੀਆਂ ਸੀ। ਤਨਖਾਹਾਂ ਵੰਡਣ ਤੋਂ ਬਾਅਦ ਜੋ ਮਾਇਆ ਗੁਰੂ ਗੋਬਿੰਦ ਸਿੰਘ ਜੀ ਦੇ ਕੋਲ ਵਧੀ ਸੀ, ਉਹ ਉਹਨਾਂ ਨੇ ਇਸੇ ਹੀ ਜਗ੍ਹਾ 'ਤੇ ਦੱਬ ਦਿੱਤੀ ਸੀ। ਇਸ ਕਰਕੇ ਹੀ ਇਸ ਜਗ੍ਹਾ ਦਾ ਨਾਮ ਗੁਪਤਸਰ ਸਾਹਿਬ ਰੱਖਿਆ ਗਿਆ। ਇਸ ਗੁਰਦੁਆਰਾ ਸਾਹਿਬ ਦੇ ਇਤਿਹਾਸ ਨੂੰ ਆਪਾਂ ਚੰਗੀ ਤਰ੍ਹਾਂ ਪੜ੍ਹਦੇ ਹਾਂ, ਮਤਲਬ ਕਿ ਵਿਸਤਾਰ ਨਾਲ ਪੜ੍ਹਦੇ ਹਾਂ, ਤਾਂ ਜੋ ਤੁਹਾਨੂੰ ਅੱਛੀ ਤਰ੍ਹਾਂ ਸਮਝ ਆ ਸਕੇ। ਸ਼੍ਰੀ ਗੁਪਤਸਰ ਸਾਹਿਬ ਜੀ ਦਾ ਇਤਿਹਾਸ ਇਸ ਤਰ੍ਹਾਂ ਹੈ ਕਿ ਮੁਕਤਸਰ ਸਾਹਿਬ ਜੀ ਦੀ ਜੰਗ ਜਿੱਤ ਕੇ ਪਿੰਡ ਰੁਪਾਣਾ, ਭੂੰਦੜ, ਗੁਰੂਸਰ ਹੁੰਦੇ ਹੋਏ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨਗਰ ਛੱਤਿਆਣਾ ਪਹੁੰਚੇ। ਤਦ ਬਰਾੜ ਕੌਮ ਦੇ ਸਿੰਘਾਂ ਨੇ, ਜਿਨ੍ਹਾਂ ਨੇ ਬਾਬਾ ਦਾਨ ਸਿੰਘ ਦੀ ਕਮਾਨ ਹੇਠ ਖਿਦਰਾਣੇ ਦੀ ਢਾਬ ਮੁਕਤਸਰ ਸਾਹਿਬ ਦੇ ਜੰਗ ਵਿੱਚ ਗੁਰੂ ਸਾਹਿਬ ਜੀ ਦਾ ਸਾਥ ਦੇ ਕੇ ਮੁਗਲਾਂ ਨੂੰ ਹਰਾਇਆ ਸੀ, ਉਹਨਾਂ ਸਿੰਘਾਂ ਨੇ ਸੈਯਦ ਇਬਰਾਹਿਮ ਪੀਰ ਵਹਿਮੀ ਦੇ ਸਥਾਨ 'ਤੇ ਗੁਰੂ ਜੀ ਦੇ ਘੋੜੇ ਦੀ ਲਗਾਮ ਫੜ ਲਈ ਅਤੇ ਗੁਰੂ ਜੀ ਤੋਂ ਤਨਖਾਹਾਂ ਦੀ ਮੰਗ ਕੀਤੀ ਅਤੇ ਆਪਣੀਆਂ ਹੋਰ ਮੰਗਾਂ ਪੇਸ਼ ਕੀਤੀਆਂ, ਜਿਨ੍ਹਾਂ ਵਿੱਚ ਇਲਾਕੇ ਦੀ ਦਲਿੱਦਰੀ ਕੱਢਣੀ, ਕਾਲ ਦੂਰ ਕਰਨਾ ਤੇ ਮੀਂਹ ਪਵਾਉਣਾ ਸੀ। ਗੁਰੂ ਜੀ ਨੇ ਆਖਿਆ, ਤੁਹਾਡੀਆਂ ਤਨਖਾਹਾਂ ਡੱਲੇ ਦੇ ਰਾਜ ਵਿੱਚ ਤਲਵੰਡੀ ਸਾਬੋ ਜਾ ਕੇ ਦੇਵਾਂਗੇ ਤੇ ਹੋਰ ਮੰਗਾਂ ਪੂਰੀਆਂ ਕਰਾਂਗੇ। ਪਰ ਬਰਾੜ ਕੌਮ ਦੇ ਇਹ ਸਿੰਘ ਆਪਣੀ ਜਿੱਦ 'ਤੇ ਅੜੇ ਰਹੇ, ਘੋੜੇ ਦੀ ਲਗਾਮ ਨਹੀਂ ਛੱਡੀ। ਗੁਰੂ ਜੀ ਅਡੋਲ ਰਹੇ ਤੇ ਆਕਾਸ਼ ਵੱਲ ਤੀਰ ਛੱਡਿਆ। ਇਸ ਤੋਂ ਫੌਰਨ ਬਾਅਦ ਮੀਂਹ ਆ ਗਿਆ, ਗੜੇ ਪੈਣ ਲੱਗੇ। ਸ਼ਰਧਾ ਭਾਵਨਾ ਤੇ ਪਿਆਰ ਵਾਲੇ ਸਿੰਘਾਂ ਨੇ ਜੋ ਕੁਝ ਉਹਨਾਂ ਦੇ ਕੋਲ ਸੀ, ਗੁਰੂ ਜੀ ਨੂੰ ਭੇਂਟ ਕੀਤਾ। ਇੰਨੇ ਸਮੇਂ ਵਿੱਚ ਪੋਠੋਹਾਰ ਦੇ ਸਿੰਘ ਗੁਰੂ ਜੀ ਦੇ ਗੁਪਤ ਖਜ਼ਾਨੇ ਖੱਚਰਾਂ ਰਾਹੀਂ ਲੈ ਕੇ ਆ ਪੁੱਜੇ। ਤਦ ਗੁਰੂ ਜੀ ਨੇ ਪੀਰ ਵਹਿਮੀ ਦੇ ਸਥਾਨ 'ਤੇ ਥੋੜ੍ਹਾ ਅੱਗੇ ਜਾ ਕੇ ਤੰਬੂ ਲਾ ਲਿਆ। ਗੁਰੂ ਜੀ ਨੇ ਚਾਰ ਆਨੇ ਪੈਦਲ, ਅੱਠ ਆਨੇ ਘੋੜਸਵਾਰ ਸਿੰਘਾਂ ਨੂੰ ਲੈਣ ਲਈ ਆਖਿਆ, ਪਰ ਸਿੰਘ ਨਹੀਂ ਮੰਨੇ। ਗੁਰੂ ਜੀ ਨੇ ਢਾਲਾਂ ਭਰ ਭਰ ਸਿੰਘਾਂ ਨੂੰ ਮਾਇਆ ਦੇ ਖਜ਼ਾਨੇ ਵੰਡੇ। ਸਿੰਘਾਂ ਨੂੰ ਮਾਇਆ ਦੇ ਖੁੱਲ੍ਹੇ ਖਜ਼ਾਨੇ ਵੰਡ ਕੇ ਬਾਬਾ ਦਾਨ ਸਿੰਘ ਜੀ ਨੂੰ ਮਾਇਆ ਲੈਣ ਵਾਸਤੇ ਆਖਿਆ। ਬਾਬਾ ਦਾਨ ਸਿੰਘ ਜੀ ਗੁਰੂ ਜੀ ਦੇ ਚਰਨਾਂ ਵਿੱਚ ਢਹਿ ਪਿਆ ਤੇ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਇਹ ਸਿੰਘ ਭੁੱਲੜ ਹਨ, ਇਹਨਾਂ ਨੂੰ ਬਖਸ਼ ਦਿਓ, ਮੈਨੂੰ ਮਾਇਆ ਦੀ ਲੋੜ ਨਹੀਂ, ਸਿੱਖੀ ਬਖਸ਼ੋ। ਤਾਂ ਗੁਰੂ ਜੀ ਨੇ ਖੁਸ਼ ਹੋ ਕੇ ਆਖਿਆ, ਜਿਵੇਂ ਮਾਝੇ ਦੀ ਸਿੱਖੀ ਮਹਾਂ ਸਿੰਘ ਨੇ ਰੱਖੀ ਸੀ, ਉਵੇਂ ਦਾਨ ਸਿੰਘ ਨੇ ਮਾਲਵੇ ਦੀ ਸਿੱਖੀ ਰੱਖ ਲਈ ਹੈ। ਤੇ ਗੁਰੂ ਜੀ ਨੇ ਬਾਬਾ ਦਾਨ ਸਿੰਘ ਨੂੰ ਸਿੱਖੀ ਬਖਸ਼ ਦਿੱਤੀ। ਵਾਧੂ ਮਾਇਆ ਧਰਤੀ ਵਿੱਚ ਦੱਬ ਕੇ ਗੁਰੂ ਜੀ ਨੇ ਇਸ ਸਥਾਨ ਦਾ ਨਾਂ ਆਪਣੇ ਮੁਖਰਬੰਦ ਵਿੱਚੋਂ ਗੁਪਤਸਰ ਸਾਹਿਬ ਰੱਖਿਆ। ਗੁਰੂ ਜੀ ਦਾ ਕੌਤਕ ਵੇਖ ਕੇ ਸੈਯਦ ਇਬਰਾਹਿਮ ਪੀਰ ਵਹਿਮੀ ਬਹੁਤ ਪ੍ਰਭਾਵਿਤ ਹੋਇਆ ਤੇ ਗੁਰੂ ਜੀ ਤੋਂ ਅੰਮ੍ਰਿਤ ਦੀ ਦਾਤ ਲਈ ਬੇਨਤੀ ਕੀਤੀ, ਤਾਂ ਗੁਰੂ ਜੀ ਨੇ ਵਹਿਮੀ ਨੂੰ ਅੰਮ੍ਰਿਤ ਛਕਾ ਕੇ ਉਸ ਦਾ ਨਾਮ ਭਾਈ ਅਜਮੇਰ ਸਿੰਘ ਰੱਖਿਆ। ਇਸ ਅਸਥਾਨ 'ਤੇ ਕਈ ਦਿਨ ਅੰਮ੍ਰਿਤ ਦੀ ਦਾਤ ਗੁਰੂ ਜੀ ਨੇ ਬਖਸ਼ਿਸ਼ ਕੀਤੀ ਤੇ ਬਹੁਤ ਸਾਰੇ ਹੋਰ ਸਿੰਘਾਂ ਨੇ ਅੰਮ੍ਰਿਤ ਪਾਨ ਕੀਤਾ। ਇੱਥੋਂ ਗੁਰੂ ਜੀ ਨੇ ਲੱਖੀ ਜੰਗਲ ਵੱਲ ਚਾਲੇ ਪਾ ਦਿੱਤੇ ਤੇ ਬਕਸਰ ਹੁੰਦੇ ਹੋਏ ਤਲਵੰਡੀ ਸਾਬੋ ਪਹੁੰਚੇ। ਅੱਜ ਕੱਲ੍ਹ ਇਸ ਸਥਾਨ 'ਤੇ ਮੱਸਿਆ ਵਾਲੇ ਦਿਨ ਭਾਰੀ ਸੰਗਤਾਂ ਦਾ ਇਕੱਠ ਹੁੰਦਾ ਹੈ। ਸੋ ਇਹ ਸੀ ਗੁਰਦੁਆਰਾ ਗੁਪਤਸਰ ਸਾਹਿਬ ਜੀ ਦਾ ਇਤਿਹਾਸ। ਇਹ ਵੀਡੀਓ ਆਪਣੇ ਬੱਚਿਆਂ ਨਾਲ, ਰਿਲੇਟਿਵਸ ਨਾਲ ਅਤੇ ਦੋਸਤਾਂ ਨਾਲ ਜ਼ਰੂਰ ਸ਼ੇਅਰ ਕਰਿਓ, ਤਾਂ ਜੋ ਉਹ ਵੀ ਗੁਰਦੁਆਰਾ ਗੁਪਤਸਰ ਸਾਹਿਬ ਜੀ ਦਾ ਮਾਣ ਮੱਤਾ ਇਤਿਹਾਸ ਜਾਣ ਸਕਣ। ਗੁ ਗੁਰੂ ਗੋਬਿੰਦ ਸਿੰਘ ਜੀ ਨੇ ਇੱਥੇ, ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ, ਤਨਖਾਹਾਂ ਫੌਜਾਂ ਨੂੰ ਵੰਡੀਆਂ ਸੀ ਅਤੇ ਵਹਿਮੀ ਪੀਰ ਨੂੰ ਵੀ ਅੰਮ੍ਰਿਤ ਛਕਾਇਆ ਸੀ। ਵਹਿਮੀ ਪੀਰ ਦਾ ਸਥਾਨ ਇਸ ਜਗ੍ਹਾ ਤੋਂ ਥੋੜ੍ਹਾ ਪਹਿਲਾਂ ਆਉਂਦਾ ਹੈ। ਇਸ ਸੜਕ 'ਤੇ ਹੀ ਵਹਿਮੀ ਪੀਰ ਦਾ ਸਥਾਨ ਵੀ ਬਣਿਆ ਹੋਇਆ ਹੈ। ਜੇਕਰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ, ਲਾਈਕ ਅਤੇ ਕਮੈਂਟ ਜ਼ਰੂਰ ਕਰਿਓ।
ਤੇ ਇਸੇ ਤਰ੍ਹਾਂ ਹੀ ਚੈਨਲ ਨੂੰ ਸਪੋਰਟ ਕਰਦੇ ਰਹੋ, ਵੀਡੀਓ ਨੂੰ ਪਿਆਰ ਕਰਦੇ ਰਹੋ, ਤਾਂ ਜੋ ਸਾਨੂੰ ਵੀ ਮੋਟੀਵੇਸ਼ਨ ਮਿਲਦੀ ਰਹੇ ਅਤੇ ਅਸੀਂ ਇਸੇ ਤਰ੍ਹਾਂ ਦੀਆਂ ਹੀ ਹੋਰ ਵਧੀਆ ਜਾਣਕਾਰੀ ਵਾਲੀਆਂ ਵੀਡੀਓ ਤੁਹਾਡੇ ਤੱਕ ਪਹੁੰਚਾਉਂਦੇ ਰਹੀਏ। Thank you so much. ਸੋ ਇਸ ਤੋਂ ਬਾਅਦ ਅਸੀਂ ਸ਼ਾਮ ਨੂੰ ਘਰ ਵਾਪਸ ਆ ਗਏ। ਇਹ ਘਰ ਵਾਪਸੀ ਦੀ ਵੀਡੀਓ ਤੁਸੀਂ ਦੇਖ ਸਕਦੇ ਹੋ। Thank you so much guys, thank you.